ਜਿਹੜਾ ਫਸਲ ਖਰਾਬ ਹੋਈ ਆ, ਉਹਦੇ ਜਿਹੜੇ ਚੈੱਕ, ਉਹਦੀ ਲੈਟਰ ਜਿਹੜੀਆਂ ਪੰਜ ਸੌ ਚੁਰਾਨਵੇਂ ਕਿਸਾਨਾਂ ਨੂੰ ਦਿੱਤੀਆਂ, ਜਿਹੜੇ ਪੰਦਰਾਂ ਪਿੰਡ ਸੀਗੇ ਉਹਨਾਂ ਦੇ, ਔਰ ਅਸੀਂ ਦੋ ਕਰੋੜ ਨੌਂ ਲੱਖ ਦੇ ਚੈੱਕ ਜਿਹੜੇ ਅੱਜ ਦਿੱਤੇ ਆ, ਜਿਹੜੇ ਸ਼ਾਮ ਤੱਕ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਚੱਲ ਜਾਣਗੇ। ਅਸੀਂ ਬਸ ਹਰ ਹਫਤੇ, ਪਿਛਲੇ ਹਫਤੇ ਅੱਠ ਪਿੰਡਾਂ ਦੇ ਕਿਸਾਨ ਸੀਗੇ, ਅੱਜ ਪੰਦਰਾਂ ਪਿੰਡਾਂ ਦੇ। ਅਸੀਂ ਹਰ ਹਫਤੇ ਇੱਕ ਫੰਕਸ਼ਨ ਇੱਥੇ ਹੀ ਕਰਦੇ। ਇੱਥੇ ਕਰਕੇ ਅਸੀਂ ਜਿਹੜਾ ਜਿੰਨੇ ਵੀ ਸਾਡੇ, ਚਾਹੇ ਕਿਸੇ ਦੇ ਮਕਾਨਾਂ ਦਾ ਮੁਆਵਜ਼ਾ, ਚਾਹੇ ਕਿਸੇ ਦੇ ਫਸਲਾਂ ਦਾ, ਚਾਹੇ ਕਿਸੇ ਦੇ ਡੰਗਰਾਂ ਦਾ, ਡੰਗਰਾਂ ਦਾ ਸ਼ਾਇਦ ਖਤਮ ਹੋ ਗਿਆ ਤੇ ਚਲਾ ਗਿਆ ਸਾਰਾ। ਇਹ ਦੋ ਮੁਆਵਜ਼ੇ ਜਿਹੜੇ ਅਸੀਂ ਲਗਾਤਾਰ ਵੰਡ ਰਹੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਪਹਿਲੀ ਗੱਲ ਤਾਂ ਐਸੇ ਮਹੀਨੇ 'ਚ ਹੀ ਖਤਮ ਹੋ ਜਾਏ, ਨਹੀਂ ਤੇ ਅਗਲੇ ਮਹੀਨੇ ਤੱਕ ਅਸੀਂ ਸਾਰਾ ਮੁਆਵਜ਼ੇ ਦਾ ਕੰਮ ਜਿਹੜਾ ਖਤਮ ਕਰਾਂਗੇ। ਮੇਰੀ ਤੁਹਾਡੇ ਥਰੂ ਕਿਸਾਨ ਭਰਾਵਾਂ ਨੂੰ ਬੇਨਤੀ ਆ, ਹੜ੍ਹ ਪੀੜਤ ਭਰਾਵਾਂ ਨੂੰ ਬੇਨਤੀ ਆ ਕਿ ਜੇ ਕਿਸੇ ਦਾ ਮੁਆਵਜ਼ਾ ਨਹੀਂ ਲਿਖਿਆ ਗਿਆ, ਜੇ ਕਿਤੇ ਪਟਵਾਰੀ ਨਹੀਂ ਗਿਆ, ਗਲਤੀ ਨਾਲ ਜੇ ਕੁਝ ਮਿਸਟੇਕ ਹੋਈ ਆ, ਤੇ ਉਹ ਤੁਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਉਹਨੂੰ ਠੀਕ ਕਰਾਓ। ਅਸੀਂ ਹਰ ਬੰਦੇ ਨੂੰ, ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਕਿ ਹਰ ਬੰਦੇ ਨੂੰ ਮੁਆਵਜ਼ਾ ਜਿਹੜਾ ਮਿਲਣਾ, ਜਿਹਦਾ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਦੇ ਹਿਸਾਬ ਨਾਲ ਅਸੀਂ ਮੁਆਵਜ਼ਾ ਜਿਹੜਾ ਬਣਾ ਬਣਾ ਰਹੇ ਹਾਂ। ਔਰ ਜੇ ਉਹਨਾਂ ਨੂੰ ਕੋਈ ਪਟਵਾਰੀ ਜਾਂ ਕੋਈ ਅਫਸਰ ਤੰਗ ਕਰਦਾ, ਉਹ ਵੀ ਆ ਕੇ ਦੱਸਣ, ਇਸ ਕਰਕੇ ਕਿ ਹਰ ਇੱਕ ਨੂੰ ਮੁਆਵਜ਼ਾ ਮਿਲ ਜਾਵੇ, ਮੁੜ ਕੇ ਕੱਲ ਨੂੰ ਨਾ ਕਹੇ ਲਓ ਜੀ ਸਾਡੇ ਤੇ ਪਟਵਾਰੀ ਨੇ ਆਹ ਕਰਤਾ ਜੀ, ਫਲਾਣੇ ਨੇ ਆਹ ਕਰਤਾ ਜੀ। ਸੋ ਮੇਰੀ ਸਭ ਨੂੰ ਬੇਨਤੀ ਆ ਕਿ ਆਉਣ, ਆਪਣਾ ਲਿਖ ਕੇ ਦਿਓ। ਅਗਲੇ ਹਫਤੇ ਆਪਾਂ ਫੇਰ ਜਿਹੜਾ ਇੰਨੇ ਪਿੰਡਾਂ ਦੇ ਲਗਭਗ ਕਿਸਾਨਾਂ ਦਾ ਮੁਆਵਜ਼ਾ ਜਿਹੜਾ ਜਿਉਂ ਜਿਉਂ ਤਿਆਰ ਹੋਈ ਜਾਂਦੇ ਚੈੱਕ, ਤਿਉਂ ਤਿਉਂ ਅਸੀਂ ਕਾਲ ਕਰੀ ਜਾਂਦੇ ਹਾਂ ਸਭ ਨੂੰ ਤੇ ਜਿਹੜਾ ਅਸੀਂ ਧਿਆਨ।